ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਹਰੀਆਂ ਮਿਰਚਾਂ ਦਾ ਅਚਾਰ ਪਾਉਣ ਲੱਗੇ ਆ। ਇਹ ਹਰੀਆਂ ਮਿਰਚਾਂ ਮੈਂ ਰਾਤ ਧੋ ਕੇ ਰੱਖਤੀਆਂ ਸੀ ਤੇ ਇਹ ਜਮਾ ਮੈਂ ਸੁਕਾ ਲਈਆਂ, ਸੁਕਾ ਕੇ ਮੈਂ ਇਹਨਾਂ ਦੀਆਂ ਡੰਡੀਆਂ ਤੋੜ ਲਈਆਂ। ਤੁਸੀਂ ਧੋਣ ਤੋਂ ਪਹਿਲਾਂ ਡੰਡੀਆਂ ਨਹੀਂ ਤੋੜਨੀਆਂ। ਜੇ ਆਪਾਂ ਪਹਿਲਾਂ ਡੰਡੀਆਂ ਤੋੜ ਲਈਆਂ ਤਾਂ ਇਹਨਾਂ ਦੇ ਵਿੱਚ ਪਾਣੀ ਪੈ ਜਾਊਗਾ, ਕਿਉਂਕਿ ਜਦੋਂ ਆਪਾਂ ਅਚਾਰ ਪਾਉਣਾ ਹੁੰਦਾ ਉਦੋਂ ਡੰਡੀਆਂ ਧੋ ਕੇ ਬਾਅਦ ਚ ਤੋੜਨੀਆਂ। ਮੈਂ ਡੰਡੀਆਂ ਤੋੜ ਲਈਆਂ ਇਹਨਾਂ ਦੀਆਂ ਤੇ ਹੁਣ ਆਪਾਂ ਇਹਨਾਂ ਦਾ ਅਚਾਰ ਪਾਉਣਾ ਵਾ। ਤੇ ਅਚਾਰ ਪਾਉਣ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ ਵਾ, ਤੇ ਆਪਾਂ ਇਹ ਮਿਰਚਾਂ ਦੇ ਹਿਸਾਬ ਨਾਲ ਤੁਸੀਂ ਆਪਦੇ ਅੰਦਾਜ਼ੇ ਦੇ ਹਿਸਾਬ ਨਾਲ 2-2 2.5-2.5 ਚਮਚੇ ਸਾਰੇ ਸਮਾਨ ਦੇ, ਜਿੰਨਾ ਜੇ ਤੁਸੀਂ 2 ਚਮਚੇ ਲੈਣ ਲੱਗੇ ਤਾਂ ਸਾਰੇ ਵੱਡੇ ਚਮਚੇ ਸਾਰੇ ਸਮਾਨ ਦੇ 2-2 ਚਮਚੇ ਹੀ ਲੈਣੇ ਆ। ਤੇ ਤੁਸੀਂ ਸਮਾਨ ਵੱਧ ਘੱਟ ਜਿਵੇਂ ਮਿਰਚਾਂ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਲਈਏ ਜਮੈਣ, ਫਿਰ ਆਪਾਂ ਲਿਆ ਨੂਣ। ਨੂਣ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਆ, ਪਹਿਲਾਂ ਥੋੜਾ ਜਿਹਾ ਘੱਟ ਪਾ ਕੇ ਦੇਖ ਲਿਓ, ਜੇ ਤੁਸੀਂ ਘੱਟ ਖਾਂਦੇ ਆ ਤਾਂ ਬਾਅਦ ਵਿੱਚ ਤੁਸੀਂ ਚੈੱਕ ਕਰਕੇ ਦੇਖ ਲਿਓ, ਤੁਸੀਂ ਵੱਧ ਪਾ ਸਕਦੇ ਆ। ਫਿਰ ਆਪਾਂ ਲਈਏ ਰਾਈ ਤੇ ਫਿਰ ਲਿਆ ਜੀਰਾ ਤੇ ਸੁੱਕਾ ਧਨੀਆ ਤੇ 1.5 ਚਮਚਾ ਆਪਾਂ ਖੰਡ ਦਾ ਲਿਆ ਵਾ। ਇਹ ਖੰਡ ਤੁਸੀਂ ਪਾਉਣੀ ਆ ਪਾ ਲਿਓ, ਨਹੀਂ ਪਾਉਣੀ ਨਾ ਪਾਇਓ, ਕਿਉਂਕਿ ਜੇ ਆਪਾਂ ਖੰਡ ਪਾ ਲਾਂਗੇ ਖੱਟ ਮਿੱਠਾ ਜਿਹਾ ਅਚਾਰ ਬਣੂਗਾ। ਜੇ ਮਿਰਚਾਂ ਕੜੱਤਣ ਹੋਈਆਂ, ਮਿਰਚਾਂ ਦੀ ਥੋੜੀ ਜਿਹੀ ਕੜੱਤਣ ਘੱਟ ਜੂਗੀ। ਤੇ ਆਪਾਂ ਲਈਏ ਹਲਦੀ ਤੇ ਵਿਨੀਗਰ, ਆਪਾਂ ਵਿਨੀਗਰ ਦੇ ਵਿੱਚ ਪਾਵਾਂਗੇ। ਤੇ ਇਹ ਮਸਾਲਾ ਵਾ ਜਿਹੜਾ ਸਾਰਾ ਤੁਸੀਂ ਗ੍ਰਾਈਂਡ ਕਰ ਲਿਓ। ਰਾਈ ਤੁਸੀਂ ਸਾਬਤੀ ਪਾਉਣੀ ਪਾ ਲਿਓ, ਜਮੈਣ ਤੁਸੀਂ ਸਾਬਤੀ ਪਾਉਣੀ ਪਾ ਲਿਓ। ਤੇ ਪਰ ਜੇ ਆਪਾਂ ਗ੍ਰਾਈਂਡ ਕਰਕੇ ਸਾਰਾ ਮਸਾਲਾ ਪਾਵਾਂਗੇ ਫਿਰ ਇਹ ਸਾਰਾ ਮਸਾਲਾ ਮਿਰਚਾਂ ਨੂੰ ਚੰਗੀ ਤਰ੍ਹਾਂ ਲੱਗ ਜੂਗਾ, ਨਹੀਂ ਅਲੱਗ-ਅਲੱਗ ਜੇ ਰਹੂਗਾ, ਕਿਉਂਕਿ ਆਪਾਂ ਵਿੱਚ ਸਿਰਕਾ ਪਾਉਣਾ ਕਰਕੇ। ਇਹ ਸਾਰਾ ਸਮਾਨ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਗ੍ਰਾਈਂਡ ਕਰਨ ਤੋਂ ਬਾਅਦ ਆਪਾਂ ਜਿਹੜੀਆਂ ਮਿਰਚਾਂ ਲਈਆਂ ਵਾ, ਮਿਰਚਾਂ ਨੂੰ ਆਪਾਂ ਚੀਰਾ ਲਾਉਣਾ ਵਾ। ਜੇ ਤਾਂ ਜਿਵੇਂ ਹੁਣ ਆ ਪਤਲੀ ਮਿਰਚ ਆ ਤਾਂ ਇਹਨੂੰ ਆਪਾਂ ਇਦਾਂ ਹੀ ਕੱਟ ਲਾਂਗੇ। ਜੇ ਆਪਾਂ ਇਦਾਂ ਕੱਟ ਕੇ ਅਚਾਰ ਪਾਉਂਦੇ ਆ ਤਾਂ ਇਹ ਫਿਰ ਐਂ ਹੁੰਦਾ ਵਾ ਵੀ ਸਾਰਾ ਮਸਾਲਾ ਮਿਰਚ ਦੇ ਵਿੱਚ ਲੱਗ ਜਾਂਦਾ। ਜੇ ਇਹ ਤੋਂ ਜ਼ਿਆਦਾ ਬਰੀਕ ਮਿਰਚਾਂ ਹੋਣ ਤਾਂ ਫਿਰ ਤੁਸੀਂ ਇਕੱਲਾ ਚੀਰਾ ਹੀ ਲਾਉਣਾ ਵਾ, ਇਦਾਂ ਕਰਕੇ ਚੀਰਾ ਲਾ ਦਿਓ। ਤੇ ਪਰ ਇਹ ਮਿਰਚਾਂ ਥੋੜੀਆਂ ਜਿਹੀਆਂ ਮੋਟੀਆਂ, ਇਸ ਕਰਕੇ ਮੈਂ ਇਹਨਾਂ ਨੂੰ ਮੈਂ ਐਂ ਕੱਟ ਕੇ ਹੀ ਪਾਉਂਗੀ। ਤੇ ਜਿਹੜੀ ਮਿਰਚ ਜਿਵੇਂ ਜ਼ਿਆਦਾ ਮੋਟੀ ਹੋਊਗੀ, ਜਿਵੇਂ ਆਹ ਵਾ ਵੱਡੀ ਲੰਬੀ, ਜਾਂ ਇਹ ਤੁਸੀਂ ਇੱਥੋਂ ਕੱਟ ਕੇ ਛੋਟੀ ਵੀ ਕਰ ਸਕਦੇ ਆ ਜਿਵੇਂ ਇਦਾਂ, ਫਿਰ ਉਹਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਰਲ ਜਾਂਦਾ ਵਾ। ਇਹਨੂੰ ਇਦਾਂ ਪਾ ਸਕਦੇ ਆ ਤੇ ਇਹਦੇ ਚਾਰ ਟੋਟੇ ਵੀ ਕਰ ਸਕਦੇ ਆ। ਜਿੰਨੇ ਬਰੀਕ ਕਰਕੇ ਮਿਰਚ ਆਪਾਂ ਪਾਵਾਂਗੇ ਓਨਾ ਮਸਾਲਾ ਵਧੀਆ ਲੱਗਦਾ ਤੇ ਅਚਾਰ ਓਨਾ ਹੀ ਵਧੀਆ ਸਵਾਦ ਬਣਦਾ, ਕਿਉਂਕਿ ਸਾਰਾ ਮਸਾਲਾ ਵਿੱਚ ਐਨ ਰਚ ਜਾਂਦਾ। ਤੇ ਇਦਾਂ ਹੀ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਲਾਂਗੇ। ਇਹਨਾਂ ਨੂੰ ਕੱਟ ਕੇ ਫਿਰ ਤੁਹਾਨੂੰ ਮਸਾਲਾ ਗ੍ਰਾਈਂਡ ਕਰਕੇ ਜਦੋਂ ਅਚਾਰ ਪਾਉਣਾ ਵਾ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਹੁਣ ਆਪਾਂ ਸਮਾਨ ਗ੍ਰਾਈਂਡ ਕਰ ਲੈਂਦੇ ਆ। ਇਹ ਬਾਹਲਾ ਬਰੀਕ ਨਾ ਕਰਿਓ, ਥੋੜਾ ਜਿਹਾ ਦਾਦੜ ਜਿਹਾ ਹੀ ਰੱਖਿਓ।
ਹਾਂਜੀ, ਆ ਹੋ ਗਿਆ ਸਮਾਨ। ਮੇਰੇ ਕੋਲ ਵੱਡੀਆਂ ਮਸ਼ੀਨਾਂ ਵੀ ਹੈਗੀਆਂ, ਪਰ ਨਹੀਂ ਆਪਾਂ ਇੱਕ ਵਾਰ ਕਰ ਦਿੰਦੇ, ਉਹਨਾਂ ਵਿੱਚ ਬਰੀਕ ਨਹੀਂ ਹੁੰਦਾਗਾ, ਤੇ ਇਸ ਕਰਕੇ ਮਸਾਲੇ ਵਾਲੇ ਵੀ ਸਪੈਸ਼ਲ ਹੀ ਹੈ, ਇਹਦੇ ਵਿੱਚ ਆਪਾਂ ਮਸਾਲਾ ਹੀ ਗ੍ਰਾਈਂਡ ਕਰ ਸਕਦੇ ਹਾਂ। ਤੇ ਹੁਣ ਆਪਾਂ ਜਮੈਣ ਨੂੰ ਮਾੜਾ ਜਿਹਾ ਗ੍ਰਾਈਂਡ ਕਰ ਲਾਂਗੇ। ਜੇ ਆਪਾਂ ਗ੍ਰਾਈਂਡ ਨਾ ਕੀਤੀ, ਇਹ ਅਲੱਗ ਜਿਹੀ ਤੋਂ ਰਹਿਣੀ ਆ ਜਮੈਣ ਤੇ ਰਾਈ, ਕਿਉਂਕਿ ਆਪਾਂ ਸਿਰਕਾ ਪਾਉਣਾ ਕਰਕੇ ਆਪਾਂ ਨੂੰ ਗ੍ਰਾਈਂਡ ਕਰਨੇ ਪੈਣੇ ਆ ਸਾਰੇ ਸਮਾਨ। ਇਹ ਵੀ ਹੋ ਗਿਆ। ਆਪਾਂ ਥੋੜਾ ਜਿਹਾ ਮੋਟਾ ਹੀ ਰੱਖਿਆ ਮਸਾਲਾ, ਜ਼ਿਆਦਾ ਬਰੀਕ ਨਹੀਂ ਕੀਤਾ। ਹਾਂਜੀ, ਆਪਾਂ ਮਿਰਚਾਂ ਕੱਟ ਲਈਆਂ, ਆਹ ਦੇਖ ਲਓ। ਜਿਹੜੀਆਂ ਜ਼ਿਆਦਾ ਲੰਬੀਆਂ ਸੀ ਮੈਂ ਛੋਟੀਆਂ ਕਰਤੀਆਂ, ਕਿਉਂਕਿ ਕਈ ਵਾਰ ਥੋੜੀ ਲੈਣੀ ਹੁੰਦੀ ਆ। ਇਦਾਂ ਕਰ ਲਏ ਸਾਰੇ ਪੀਸ। ਤੇ ਹੁਣ ਆਪਾਂ ਅਚਾਰ ਪਾਉਣ ਲੱਗਦੇ ਹਾਂ। ਹੁਣ ਆਪਾਂ ਇਹਦੇ ਵਿੱਚ ਥੋੜ੍ਹ ਮਿਰਚਾਂ ਪਾਵਾਂਗੇ। ਤੇ ਆਹ ਭਾਂਡਾ ਤੁਸੀਂ ਜਿਵੇਂ ਆਏ ਆ, ਚਾਹੇ ਮੈਂ ਆਹ ਕੜਾਹੀ ਲੈ ਲਈ, ਤੁਸੀਂ ਇਹ ਤੋਂ ਵੱਡਾ ਵੀ ਲੈ ਸਕਦੇ ਹੋ, ਜਿਹਦੇ ਵਿੱਚ ਮਸਾਲਾ ਸਾਰਾ ਰਲ ਸਕੇ, ਉਸ ਹਿਸਾਬ ਨਾਲ ਤੁਸੀਂ ਲੈ ਲਿਓ ਕੋਈ ਵੀ ਭਾਂਡਾ। ਹਾਂਜੀ, ਤੁਸੀਂ ਕੋਈ ਵੀ ਡੱਬਾ ਲੈ ਲਿਓ ਤੇ ਉਹਨੂੰ ਸਮਾਰ ਕੇ ਧੋ ਕੇ ਉਹਨੂੰ ਵਿੱਚੋਂ ਸੁਕਾ ਲਿਓ, ਬਿਲਕੁਲ ਗਿੱਲਾ ਨਾ ਹੋਵੇ। ਇਹ ਮਿਰਚਾਂ ਵੀ ਸੁੱਕੀਆਂ ਹੋਣੀਆਂ ਚਾਹੀਦੀਆਂ, ਇਹਨਾਂ ਨੂੰ ਬਿਲਕੁਲ ਗਿੱਲਾ ਹੱਥ ਨਹੀਂ ਲਾਉਣਾਗਾ। ਤੇ ਜੇ ਆਪਾਂ ਗਿੱਲਾ ਹੱਥ ਲਾਤਾ ਫਿਰ ਇਹ ਮਿਰਚਾਂ ਦਾ ਅਚਾਰ ਖਰਾਬ ਹੋ ਜਾਊਗਾ। ਇਸ ਕਰਕੇ ਇਹਨਾਂ ਨੂੰ ਗਿੱਲਾ ਹੱਥ ਬਿਲਕੁਲ ਨਹੀਂ ਲਾਉਣਾ। ਡੱਬਾ ਬਿਲਕੁਲ ਸੁੱਕਾ ਹੋਣਾ ਚਾਹੀਦਾ, ਚਾਹੇ ਪਲਾਸਟਿਕ ਦਾ ਲੈ ਲਓ ਚਾਹੇ ਕੱਚ ਦਾ, ਉਹ ਤੁਹਾਡੀ ਮਰਜ਼ੀ ਆ। ਤੇ ਹੁਣ ਆਪਾਂ ਇਹਨਾਂ ਵਿੱਚ ਇਹਨੂੰ ਆਪਾਂ ਮਿਰਚਾਂ ਨੂੰ ਮਸਾਲਾ ਵਿੱਚ ਸਾਰੀ ਦੇਰ ਲਾ ਦਾਂਗੇ। ਇਹ ਮਸਾਲਾ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ। ਜੇ ਕਈ ਵਾਰ ਕਿਸੇ ਨੂੰ ਗਰਮ ਚੀਜ਼ਾਂ ਤੋਂ ਅਲਰਜੀ ਹੁੰਦੀ ਹੈ ਜਾਂ ਨਹੀਂ ਖਾਧੀਆਂ ਜਾਂਦੀਆਂ, ਗਰਮੈਸ਼ ਕਰਦੀਆਂ, ਜਿਵੇਂ ਜਮੈਣ ਹੋਈ, ਤੇ ਤੁਸੀਂ ਘੱਟ ਪਾ ਲਿਓ, ਇਹ ਤੁਹਾਡੀ ਮਰਜ਼ੀ ਆ। ਜੇ ਨਹੀਂ ਚੰਗੀਆਂ ਲੱਗਦੀਆਂ ਨਾ ਪਾਇਓ। ਤੇ ਹਲਦੀ ਪਾਵਾਂਗੇ, ਹਲਦੀ ਜਿੰਨੀ ਮਰਜ਼ੀ ਪਾ ਦਿਓ, ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਆ। ਲੂਣ ਪਾਵਾਂਗੇ ਤੇ ਖੰਡ। ਲੂਣ ਮੈਂ ਥੋੜਾ ਜਿਹਾ ਘੱਟ ਰੱਖਿਆ ਵਾ ਪਹਿਲਾਂ, ਬਾਕੀ ਤੁਸੀਂ ਜਦੋਂ ਅਚਾਰ ਬਣ ਗਿਆ ਖਾ ਕੇ ਦੇਖ ਸਕਦੇ ਆ, ਜਦੋਂ ਤੁਹਾਨੂੰ ਘੱਟ ਲੱਗਾ ਤੁਸੀਂ ਪਾ ਦਿਓ। ਤੇ ਹੁਣ ਆਪਾਂ ਥੋੜਾ ਜਿਹਾ ਸਿਰਕਾ ਪਾਵਾਂਗੇ ਇਹਦੇ ਵਿੱਚ ਉੱਤੇ।
ਵਾਈਟ ਵਾਲਾ ਸਿਰਕਾ ਲੈਣਾ ਤੁਸੀਂ, ਆਹ ਵਾਲਾ ਵਾਈਟ ਵਿਨੇਗਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਵੀ ਕੱਲੀ ਕੱਲੀ ਮਿਰਚ ਨੂੰ ਸਾਰਾ ਮਸਾਲਾ ਲੱਗ ਜੇ। ਦੇਖੋ, ਆਪਾਂ ਸਾਰਾ ਅਚਾਰ ਰਲਾ ਲਿਆ। ਜਿਵੇਂ ਹੁਣ ਆਪਾਂ ਆਹ ਮਿਰਚਾਂ ਐ ਬਰੀਕ ਕੱਟੀਆਂ ਵਾ, ਆ ਦੇਖੋ ਸਾਰੀਆਂ ਮਿਰਚਾਂ ਨੂੰ ਲੱਗ ਗਿਆ ਮਸਾਲਾ। ਜੇ ਆਪਾਂ ਟੱਕ ਲਾ ਕੇ ਐਂ ਜਿਵੇਂ ਟੱਕ ਲਾ ਕੇ ਛੱਡ ਦਿੰਦੇ ਇੱਥੋਂ ਤੱਕ, ਫਿਰ ਮਿਰਚ ਦੇ ਵਿੱਚ ਤੱਕ ਪੂਰਾ ਮਸਾਲਾ ਨਹੀਂ ਲੱਗਦਾ ਗਾ। ਪਰ ਜਿਹੜੀਆਂ ਬਰੀਕ ਮਿਰਚਾਂ ਹੁੰਦੀਆਂ ਉਹ ਤੁਸੀਂ ਐਂ ਪਾ ਸਕਦੇ ਆ, ਤੇ ਪਰ ਜੇ ਆਪਾਂ ਐਂ ਕੱਟ ਕੇ ਪਾਈਏ ਤਾਂ ਫਿਰ ਸਾਰਾ ਮਸਾਲਾ ਮਿਰਚਾਂ ਨੂੰ ਲੱਗ ਜਾਂਦਾ। ਹੁਣ ਆਪਾਂ ਇਹਨੂੰ ਡੱਬੇ 'ਚ ਪਾ ਦਾਂਗੇ। ਹਾਂਜੀ, ਆਪਾਂ ਵਿੱਚ ਪਾ ਲਈਆਂ ਮਿਰਚਾਂ ਤੇ ਹੁਣ ਆਪਾਂ ਵਿਨੇਗਰ ਪਾਵਾਂਗੇ। ਆਪਾਂ ਇੰਨਾ ਕੁ ਵਿਨੀਗਰ ਪਾ ਲਿਆ, ਇੱਥੋਂ ਤੱਕ ਆ ਗਿਆ। ਇਹ ਹਿਸਾਬ ਜੇ ਨਾਲ ਪਾ ਲਿਓ ਤੁਸੀਂ, ਗਲਾਸ ਤੋਂ ਘੱਟ ਕੁ ਪਾ ਲਿਓ, ਪੌਣਾ ਕੁ ਗਲਾਸ ਪਾ ਲਿਓ ਛੋਟਾ, ਚਾਹੇ ਛੋਟਾ ਹੈ ਪੂਰਾ ਗਲਾਸ ਪਾ ਲਿਓ। ਤੇ ਹੁਣ ਆਪਾਂ ਇਹਦਾ ਢੱਕਣ ਲਾ ਕੇ ਰੋਜ਼ ਇਹਨੂੰ ਅਚਾਰਾਂ ਨੂੰ ਹਿਲਾਉਣਾ ਵਾ ਤੇ ਇਹ ਥੱਲੇ ਬਹਿ ਜਾਣਗੀਆਂ। ਤੁਹਾਨੂੰ ਲੱਗਦਾ ਹੋਊ ਡੱਬਾ ਜ਼ਿਆਦਾ ਭਰਿਆ ਹੋਇਆ, ਤੇ ਕੱਲ ਤੱਕ ਹੀ ਥੱਲੇ ਅਚਾਰ ਬਹਿ ਜਾਣਾ ਥੋੜਾ ਜਿਹਾ। ਜਦੋਂ ਬਣ ਗਿਆ ਅਚਾਰ ਉਹ ਥੱਲੇ ਹੋਈ ਜਾਣੀਆਂ ਤੇ ਇਹਨਾਂ ਨੂੰ ਆਪਾਂ ਹਿਲਾਉਂਦੇ ਰਹਿਣਾ ਵਾ। ਜੇ ਆਪਾਂ ਇਹ ਤੋਂ ਵੱਧ ਵਿਨੀਗਰ ਪਾਇਆ ਫਿਰ ਮਸਾਲਾ ਨਹੀਂ ਮਿਰਚਾਂ ਨੂੰ ਲੱਗਿਆ ਰਹਿਣਾ, ਇਸ ਕਰਕੇ ਆਪਾਂ ਮਸਾਲਾ ਘੱਟ, ਵਿਨੀਗਰ ਘੱਟ ਪਾਇਆ ਵਾ। ਤੇ ਇਹ ਤੁਸੀਂ ਅਚਾਰ ਚਾਹੇ ਸਾਲ ਰੱਖ ਲਓ, ਚਾਹੇ 2 ਸਾਲ ਰੱਖ ਲਓ, ਬਿਲਕੁਲ ਖਰਾਬ ਨਹੀਂ ਹੁੰਦਾ ਗਾ। ਤੇ ਤੁਸੀਂ ਇਦਾਂ ਅਚਾਰ ਬਣਾ ਕੇ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।